ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਵਾਪਸੀ, ਜਿਸ ਨੂੰ ਲਿਖਿਆ ਹੈ ਭਿੰਦਰ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ ਜੀ। ਮੈਂ ਸ਼ਹਿਰ ਕਾਹਦਾ ਆਇਆ, ਮਸ਼ੀਨ ਬਣ ਕੇ ਰਹਿ ਗਿਆ। ਘਰੋਂ ਦਫ਼ਤਰ, ਦਫ਼ਤਰੋਂ ਘਰ, ਲੱਖਾਂ ਰੁਝੇਵੇਂ ਤੇ ਝਮੇਲੇ। ਬਸ ਜ਼ਿੰਦਗੀ ਕੱਟੀ ਜਾ ਰਹੀ ਸੀ। ਜੀਣੀ ਤਾਂ ਭੁੱਲ ਹੀ ਗਈ ਸੀ। ਅਸਲ ਜ਼ਿੰਦਗੀ ਦਾ ਹੁਲਾਰ ਕੀ ਏ, ਜਿਵੇਂ ਵਿਸਰ ਹੀ ਗਿਆ ਸੀ। ਕਦੇ-ਕਦੇ ਵਿਹਲੇ ਟਾਈਮ ਪੱਬਾਂ, ਕਲੱਬਾਂ ਜਾਂ ਸਿਨੇਮੇ ਜਾ ਆਉਣਾ ਵੀ ਕਿਸੇ ਮੈਨੂੰ ਬੋਰ ਜਿਹਾ ਲੱਗਣ ਲੱਗ ਪਿਆ। ਸ਼ਹਿਰ ਦੇ ਕੋਰੇਪਣ, ਹੋਸ਼ੇਪਣ ਤੇ ਦਿਖਾਵੇ ਭਰੀ ਜ਼ਿੰਦਗੀ ਤੋਂ ਜਿਵੇਂ ਮਨ ਹੀ ਭਰ ਗਿਆ ਸੀ। ਦਿਲ ਕਰਦਾ ਸੀ ਕਿ ਪਿੰਡ ਜਾਵਾਂ ਤੇ ਬੇਬੇ ਦੀ ਗੋਦੀ ਵਿੱਚ ਬੈਠ ਕੇ ਜ਼ੋਰ-ਜ਼ੋਰ ਦੀ ਰੋਵਾਂ, ਜਿਵੇਂ ਬਚਪਨ ਵਿੱਚ ਮੈਂ ਗਲੀ ਦੇ ਵਿੱਚ ਜਵਾਕਾਂ ਨਾਲ ਲੜ ਕੇ ਮੇਰੀ ਬੇਬੇ ਦੀ ਬੁੱਕਲ ਵਿੱਚ ਆ ਵੜਦਾ ਸੀ। ਮੇਰੀ ਬੇਬੇ ਦੀ ਬੁੱਕਲ ਮੇਰੇ ਲਈ ਕਿਸੇ ਰੱਖਿਆ ਕਵਚ ਤੋਂ ਘੱਟ ਨਹੀਂ ਸੀ, ਜੋ ਹਰ ਤਰ੍ਹਾਂ ਦੇ ਵਾਰ ਤੋਂ ਬਚ ਬਚਾ ਲੈਂਦੀ ਸੀ ਮੈਨੂੰ। ਫਿਰ ਕਦੋਂ ਮੈਨੂੰ ਇਸ ਰੱਖਿਆ ਕਵਚ ਦੀ ਲੋੜ ਮਹਿਸੂਸ ਹੋਣੋਂ ਹਟ ਗਈ, ਪਤਾ ਹੀ ਨਹੀਂ ਚੱਲਿਆ। ਇੱਕ ਦਿਨ ਅਚਾਨਕ ਨੰਬਰਦਾਰ ਤਾਏ ਦਾ ਫੋਨ ਆਇਆ ਪਿੰਡੋਂ। ਕਹਿੰਦਾ, ਕਿਉਂ ਪੁੱਤਰਾ, ਹੁਣ ਕਦੇ ਗੇੜਾ ਹੀ ਨਹੀਂ ਮਾਰਿਆ ਪਿੰਡ, ਬੜਾ ਚਿਰ ਹੋ ਗਿਆ। ਬਸ ਤਾਇਆ ਜੀ, ਨੌਕਰੀ, ਸੌ ਝੰਜਟ, ਸੌ ਝਮੇਲੇ। ਜ਼ਿੰਦਗੀ ਤਾਣੇ-ਬਾਣੇ ਵਿੱਚ ਜਿਵੇਂ ਉਲਝੀ ਪਈ ਐ। ਨੰਬਰਦਾਰ ਤਾਇਆ ਪਿੰਡ ਸਾਡੇ ਘਰ ਦੇ ਨੇੜੇ ਹੀ ਰਹਿੰਦਾ ਸੀ। ਨੂੰਹ ਪੁੱਤ ਕੈਨੇਡਾ ਸਨ। ਆਪ ਕਦੇ-ਕਦੇ ਕੈਨੇਡਾ ਗੇੜੀ ਲਾ ਆਉਂਦਾ ਸੀ, ਉਂਝ ਪਿੰਡ ਹੀ ਰਹਿੰਦਾ ਸੀ। ਬਾਪੂ ਦਾ ਖਾਸ ਬੇਲੀ ਸੀ। ਬਾਪੂ ਹਰ ਸੁੱਖ-ਦੁੱਖ ਵਿੱਚ ਉਸ ਦੇ ਨਾਲ ਸਾਂਝਾ ਕਰਦਾ ਸੀ। ਮੇਰੀ ਨੌਕਰੀ ਝਮੇਲਿਆਂ ਵਾਲੀ ਗੱਲ ਸੁਣ ਕੇ ਤਾਇਆ ਹੱਸ ਪਿਆ। ਓਏ ਕਿਹੜੀ ਨੌਕਰੀ ਦੀ ਗੱਲ ਕਰਦਾ ਪੁੱਤਰਾ? ਜਿੰਨਾ ਤੂੰ ਇਸ ਨੌਕਰੀ ਤੋਂ ਕਮਾਉਣਾ, ਓਏ ਇੰਨਾ ਤਾਂ ਤੇਰਾ ਪਿਓ ਹਰ ਸਾਲ ਦਸਵੰਧ ਕੱਢਦਾ ਸੀ। ਓਏ ਉਹ ਕੱਖੋਂ ਹੌਲਾ ਹੋ ਗਿਆ, ਮੰਜੇ ਤੇ ਪਿਆ ਨਹੀਂ ਦਿਸਦਾ। ਜ਼ਮੀਨ ਠੇਕੇ ਤੇ ਚਾੜ੍ਹੀ ਏ, ਨਿੱਤ ਝੁਰਦਾ ਪਰ ਬੋਲ ਕੇ ਨਹੀਂ ਕਹਿੰਦਾ, ਮਾਂ ਨੇ ਨੀ ਕੀ ਖਾ ਕੇ ਜੰਮਿਆ। ਓਏ ਮੇਰਾ ਤਾਂ ਪਰਦੇਸ 'ਚ ਬੈਠਾ, ਪਰ ਤੂੰ ਤਾਂ ਦੇਸ ਵਿੱਚ ਹੋ ਕੇ ਵੀ ਪਰਦੇਸੀ ਬਣ ਗਿਐਂ। ਹਾਲਤ ਵੇਖ ਆ ਕੇ ਆਪਣੇ ਪਿਓ ਦੀ। ਓਏ ਮੇਰੇ ਪਿੰਡ ਕੋਲੋਂ ਤਾਂ ਵੇਖਿਆ ਨਹੀਂ ਜਾਂਦਾ। ਮੇਰੇ ਕੋਲ ਤਾਂ ਉਹ ਦੇਖਿਆ ਨਹੀਂ ਜਾਂਦਾ। ਮੈਨੂੰ ਸਮਝ ਨਹੀਂ ਆਉਂਦਾ ਕਿ ਮਾਪਿਆਂ ਨੂੰ ਇੰਜ ਛੱਡ ਕੇ ਤੁਸੀਂ ਸੁੱਖ ਦੀ ਨੀਂਦਰ ਕਿਵੇਂ ਸੌਂਦੇ ਹੋ। ਤਾਇਆ ਬੋਲਦਾ ਗਿਆ ਤੇ ਮੈਂ ਚੁੱਪਚਾਪ ਸੁਣ ਰਿਹਾ ਸੀ। ਮੇਰਾ ਕੋਈ ਹੱਕ ਤਾਂ ਨਹੀਂ ਤੈਨੂੰ ਇੰਜ ਬੋਲਣ ਦਾ, ਪਰ ਮੇਰੇ ਕੋਲੋਂ ਰਹਿ ਨਾ ਹੋਇਆ ਪੁੱਤਰਾ।
ਤਾਏ ਦਾ ਮਨ ਭਰ ਆਇਆ ਤੇ ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਉਸਨੇ ਫੋਨ ਕੱਟ ਦਿੱਤਾ। ਤਾਏ ਦੀਆਂ ਗੱਲਾਂ ਸੁਣ ਕੇ ਮੈਂ ਅੰਦਰੋਂ ਤੱਕ ਹਿੱਲ ਗਿਆ। ਮੈਂ ਇਹ ਫੈਸਲਾ ਕਰ ਲਿਆ ਕਿ ਚਾਹੇ ਕੁਝ ਵੀ ਹੋ ਜਾਵੇ ਤੇ ਮੈਂ ਸ਼ਹਿਰ ਨਹੀਂ ਰਹਾਂਗਾ। ਮੈਨੂੰ ਪਤਾ ਸੀ ਕਿ ਮੇਰੇ ਇਸ ਫੈਸਲੇ ਨਾਲ ਘਰ ਵਿੱਚ ਬੜਾ ਕਲੇਸ਼ ਹੋਵੇਗਾ, ਪਰ ਮੈਂ ਆਪਣੇ ਆਪ ਨੂੰ ਹਰ ਚੁਣੌਤੀ ਲਈ ਤਿਆਰ ਕਰ ਲਿਆ ਸੀ। ਕਈ ਦਿਨ ਦੁਬਿਧਾ ਵਿੱਚ ਲੰਘੇ ਕਿ ਦਲਜੀਤ ਅੱਗੇ ਗੱਲ ਕਿਵੇਂ ਕਰਾਂ। ਸੁਭਾਅ ਚਿੜਚਿੜਾ ਹੋ ਗਿਆ। ਘਰ ਵਿੱਚ ਗੱਲ-ਗੱਲ ਤੇ ਮੇਰੀ ਲੜਾਈ ਹੋ ਜਾਂਦੀ। ਆਖਰ ਮੈਂ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਅਤੇ ਪਿੰਡ ਜਾਣ ਦਾ ਫੈਸਲਾ ਦਲਜੀਤ ਨੂੰ ਸੁਣਾ ਦਿੱਤਾ। ਨੌਕਰੀ ਤੋਂ ਅਸਤੀਫਾ ਦੇ ਕੇ ਪਿੰਡ ਜਾਣਾ ਇਹ ਹੁਣ ਸੁਣ ਦਲਜੀਤ ਭਾਂਬੜ ਬਣ ਕੇ ਭੜਕੀ। ਇਹ ਤਾਂ ਹੋਣਾ ਹੀ ਸੀ। ਦਲਜੀਤ ਤੇ ਮੇਰੀ ਵਿੱਚ ਬੜੀ ਤੂੰ-ਤੂੰ ਮੈਂ-ਮੈਂ ਹੋਈ, ਪਰ ਮੈਂ ਆਪਣਾ ਫੈਸਲਾ ਨਾ ਬਦਲਿਆ। ਦਲਜੀਤ ਆਪਣੇ ਫੈਸਲੇ ਤੇ ਅੜੀ ਰਹੀ ਸੀ ਤੇ ਕਿ ਮੈਂ ਪਿੰਡ ਨਹੀਂ ਜਾਣਾ। ਮੈਂ ਆਪਣੇ ਫੈਸਲੇ ਤੇ ਅਹਿਲ ਕਿ ਮੈਂ ਸ਼ਹਿਰ ਨਹੀਂ ਰਹਿਣਾ। ਦਸ ਸਾਲ ਪਹਿਲਾਂ ਸ਼ਹਿਰ ਦੀ ਕੁੜੀ ਦਲਜੀਤ ਨਾਲ ਮੇਰਾ ਵਿਆਹ ਹੋਇਆ ਸੀ, ਇਸ ਸ਼ਰਤ ਤੇ ਕਿ ਮੈਂ ਵਿਆਹ ਤੋਂ ਬਾਅਦ ਸ਼ਹਿਰ ਰਹਾਂਗਾ। ਦਲਜੀਤ ਸਕੂਲ ਵਿੱਚ ਸਰਕਾਰੀ ਨੌਕਰੀ ਕਰਦੀ ਸੀ। ਮੇਰੇ ਸਹੁਰੇ ਨੇ ਮੇਰੀ ਵੀ ਪ੍ਰਾਈਵੇਟ ਨੌਕਰੀ ਲਗਵਾ ਦਿੱਤੀ ਸੀ। ਮੇਰੇ ਬੇਬੇ-ਬਾਪੂ ਕਿਵੇਂ ਨਾ ਕਿਵੇਂ ਮੰਨ ਗਏ ਕਿ ਚਲੋ ਦੋਵੇਂ ਜੀਅ ਨੌਕਰੀ ਕਰਨਗੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਛੇਤੀ ਹੀ ਮੇਰੇ ਮਾਪਿਆਂ ਨੂੰ ਇਕੱਲੇ ਵੱਢ-ਵੱਢ ਖਾਣ ਲੱਗੇ ਕਲਪਣਾ। ਗੁਰਨੂਰ ਦੇ ਜਨਮ ਤੇ ਮੇਰੇ ਬਾਪੂ ਬੇਬੇ ਜ਼ਮੀਨ ਠੇਕੇ ਉੱਤੇ ਦੇ ਕੇ, ਮੱਝਾਂ ਚਾਰੇ ਬੰਨ੍ਹ ਕੇ ਮੇਰੇ ਕੋਲ ਸ਼ਹਿਰ ਆ ਗਏ। ਫਿਰ ਢਾਈ ਸਾਲ ਦਾ ਗੁਰਨੂਰ ਜਦੋਂ ਸਕੂਲ ਜਾਣ ਲੱਗਾ ਤਾਂ ਬੇਬੇ-ਬਾਪੂ ਫਿਰ ਤੋਂ ਇਕੱਲੇ ਹੋ ਗਏ। ਘਰ ਵਿੱਚ ਅੰਦਰ ਬੰਦ ਉਹਨਾਂ ਨੂੰ ਕਿਸੇ ਕੈਦ ਤੋਂ ਘੱਟ ਨਹੀਂ ਸੀ ਜਾਪਦਾ। ਛੇਤੀ ਹੀ ਬੇਬੇ-ਬਾਪੂ ਫਿਰ ਤੋਂ ਪਿੰਡ ਆ ਗਏ। ਕਦੇ ਮੈਂ ਸਾਲ ਸਵੀਹੀਂ ਬੇਬੇ-ਬਾਪੂ ਨੂੰ ਮਿਲਣ ਆ ਜਾਂਦਾ, ਕਦੇ ਉਹ ਮੈਨੂੰ ਮਿਲਣ ਸ਼ਹਿਰ ਆ ਜਾਂਦੇ। ਪਰ ਹੁਣ ਦੋ-ਤਿੰਨ ਸਾਲਾਂ ਤੋਂ ਬਾਪੂ ਬਿਮਾਰ ਮੰਜੇ ਤੇ ਪਿਆ ਸੀ ਅਤੇ ਬੇਬੇ ਵੀ ਬਸ ਦਿਨ ਕਟੀਆਂ ਹੀ ਕਰ ਰਹੀ ਸੀ। ਪਰ ਬਾਪੂ ਪਿੰਡ ਛੱਡ ਸ਼ਹਿਰ ਆਉਣਾ ਨਾ ਮੰਨਦਾ। ਨੰਬਰਦਾਰ ਤਾਏ ਤੋਂ ਬਾਪੂ ਦੀ ਹਾਲਤ ਸੁਣ ਕੇ ਮੇਰੇ ਤੋਂ ਰਿਹਾ ਨਾ ਗਿਆ। ਮੈਂ ਤਾਂ ਪਹਿਲਾਂ ਹੀ ਸ਼ਹਿਰ ਤੋਂ ਅੱਕਿਆ ਪਿਆ ਸੀ। ਸੋ ਮੈਂ ਪਿੰਡ ਜਾਣ ਲਈ ਸਮਾਨ ਬੰਨ੍ਹ ਲਿਆ। ਮੇਰੇ ਬੇਟੇ ਗੁਰਨੂਰ ਨੇ ਵੀ ਮੇਰੇ ਨਾਲ ਜਾਣ ਦਾ ਫੈਸਲਾ ਕੀਤਾ। ਪਰ ਦਲਜੀਤ ਆਪਣਾ ਸਮਾਨ ਚੁੱਕ ਆਪਣੇ ਪੇਕੇ ਚਲੀ ਗਈ। ਪਿੰਡ ਨੂੰ ਆਉਂਦਿਆਂ ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਕਿਸੇ ਪਰਿੰਦੇ ਨੂੰ ਮਿਲ ਲੈ ਲਏ ਹੋਣ ਮਿਲ ਲਿਆ ਹੋਵਾਂ, ਜਿਵੇਂ ਉਹ ਹੁਣੇ-ਹੁਣੇ ਉੱਡਣਾ ਸਿੱਖਿਆ ਹੋਵੇ ਤੇ ਅੰਬਰ ਨੂੰ ਕਲਾਵੇ ਵਿੱਚ ਲੈ ਲੈਣ ਲਈ ਕਾਹਲਾ ਹੋਵੇ। ਉੱਡਦਾ, ਨਾ ਹੰਭਦਾ, ਨਾ ਥੱਕਦਾ। ਚਾਰੇ ਪਾਸੇ ਗੱਡੀ ਨਾਲ ਤੇਜ਼-ਤੇਜ਼ ਲੰਘਦੇ ਪੇੜ-ਪੌਦੇ ਮੈਨੂੰ ਕੋਈ ਮਿੱਠਾ ਜਿਹਾ ਗੀਤ ਗਾਉਂਦੇ ਲੱਗ ਰਹੇ ਸੀ।
ਪਿੰਡ ਵੜਦਿਆਂ ਹੀ ਆਤਮਾ ਖਿੜ ਉੱਠੀ, ਜਿਵੇਂ ਕਿਸੇ ਭਟਕਦੀ ਆਤਮਾ ਦੀ ਸ਼ਾਂਤੀ ਦੀ ਅਰਜ਼ੋਈ ਅੱਜ ਹੀ ਕਬੂਲ ਹੋਈ ਹੋਵੇ। ਦਿਲੋਂ ਦਿਮਾਗ ਅਜਿਹਾ ਜਿਹੇ ਆਨੰਦ ਭਰਿਆ ਨਾ ਭਰਿਆ ਜਾਪਣ ਲੱਗਾ। ਪਿਛਲੇ ਸਾਲ ਦਸ ਸਾਲਾਂ ਵਿੱਚ ਮੈਂ ਕਿੰਨੀ ਵਾਰ ਪਿੰਡ ਆਇਆ, ਪਰ ਅੱਜ ਪਤਾ ਨਹੀਂ ਮੈਨੂੰ ਪਿੰਡ ਵਿੱਚ ਪਹਿਲਾਂ ਨਾਲੋਂ ਪਿੰਡ ਬਹੁਤ ਸੋਹਣਾ ਲੱਗ ਰਿਹਾ ਸੀ। ਘਰ ਦੇ ਬੂਹੇ ਵੜਦਿਆਂ ਦਿਲ ਹੋਰ ਵੀ ਨਿਸਹੀ ਹੋ ਗਿਆ। ਖੁਸ਼ੀਆਂ ਦਾ ਖੁਮਾਰ ਜਿਵੇਂ ਸੰਭਾਲਿਆ ਨਹੀਂ ਸੀ ਜਾਂਦਾ। ਮੈਨੂੰ ਤੇ ਗੁਰਨੂਰ ਨੂੰ ਦੇਖ ਬੇਬੇ ਬਾਪੂ ਵਿੱਚ ਜਿਵੇਂ ਜਾਨ ਪੈ ਗਈ ਹੋਵੇ। ਬੇਬੇ ਪੋਤੇ ਦਾ ਮੂੰਹ ਚੁੰਮ-ਚੁੰਮ ਨਾ ਥੱਕਦੀ। ਭੱਜੀ ਫਿਰਦੀ, ਕਦੇ ਅੰਦਰ ਵੜਦੀ ਤੇ ਕਦੇ ਬਾਹਰ, ਪਰ ਨੂੰਹ ਨੂੰ ਨਾ ਦੇਖ ਕੇ ਬੇਬੇ ਦੀ ਖੁਸ਼ੀ ਅਧੂਰੀ ਰਹਿ ਗਈ। ਮੈਂ ਝੂਠੀ ਕਹਾਣੀ ਸੁਣਾ ਦਿੱਤੀ ਕਿ ਉਸਨੂੰ ਸਕੂਲੋਂ ਛੁੱਟੀਆਂ ਲੇਟ ਹੋਣਗੀਆਂ, ਉਹ ਦੋ ਚਾਰ ਦਿਨ ਵਿੱਚ ਆ ਜਾਵੇਗੀ। ਬੇਬੇ ਨੂੰ ਧਰਵਾਸ ਦੇਣ ਲਈ ਇਹ ਕਾਫ਼ੀ ਸੀ, ਪਰ ਬਾਪੂ ਨੂੰ ਸਮਝਾਉਣਾ ਤਾਂ ਔਖਾ ਸੀ। ਪਰ ਕਿਵੇਂ ਨਾ ਕਿਵੇਂ ਮੈਂ ਬਾਪੂ ਨੂੰ ਵੀ ਯਕੀਨ ਦਿਵਾ ਹੀ ਦਿੱਤਾ ਕਿ ਮੈਂ ਹੁਣ ਪਿੰਡ ਹੀ ਰਹਾਂਗਾ, ਉਹਨਾਂ ਕੋਲ ਹਮੇਸ਼ਾ ਲਈ। ਬਿਮਾਰ ਪਏ ਬਾਪੂ ਨੂੰ ਜਿਵੇਂ ਸੰਜੀਵਨੀ ਮਿਲ ਗਈ ਹੋਵੇ। ਬੇਬੇ ਦੀਆਂ ਅੱਖਾਂ ਹਰ ਵੇਲੇ ਨੂੰਹ ਦੀ ਉਡੀਕ ਵਿੱਚ ਬੂਹੇ ਵੱਲ ਲੱਗੀਆਂ ਰਹਿੰਦੀਆਂ। ਤਿੰਨ ਚਾਰ ਦਿਨ ਬੀਤ ਗਏ। ਗਲੀ ਗੁਆਂਢ ਦੇ ਕਾਫ਼ੀ ਬੱਚੇ ਗੁਰਨੂਰ ਦੇ ਦੋਸਤ ਬਣ ਗਏ। ਗੁਰਨੂਰ ਵੀ ਉਹਨਾਂ ਵਿੱਚ ਕਾਫ਼ੀ ਰਚ-ਮਿਚ ਗਿਆ ਸੀ। ਪਰ ਬੇਬੇ ਹਰ ਵੇਲੇ ਗੁਰਨੂਰ ਲਈ ਫਿਕਰ ਕਰਦੀ ਰਹਿੰਦੀ। ਕਹਿੰਦੀ, "ਨੀ ਮੇਰਾ ਰੂੰ ਜਿਹਾ ਪੁੱਤ, ਕਿਤੇ ਨਜ਼ਰ ਨਾ ਲੱਗ ਜਾਵੇ ਕਿਸੇ ਦੀ, ਕਿਤੇ ਬਿਮਾਰ ਨਾ ਹੋ ਜਾਵੇ ਇਹ ਧੁੱਪਾਂ ਵਿੱਚ ਫਿਰ-ਫਿਰ ਕੇ।" ਅੱਗੋਂ ਮੈਂ ਹੱਸਦਿਆਂ ਬੇਬੇ ਨੂੰ ਸਮਝਾਉਣਾ, "ਬੇਬੇ, ਇੰਨੀ ਫਿਕਰ ਨਾ ਕਰਿਆ ਕਰ। ਬੇਸ਼ੱਕ ਇਹ ਸ਼ਹਿਰ ਵਿੱਚ ਪਲਿਆ, ਪਰ ਖੂਨ ਤਾਂ ਇਹ ਤੇਰੇ ਪੁੱਤ ਦਾ ਹੀ ਐ ਨਾ। ਇਹ ਮਿੱਟੀ, ਇਹ ਧੁੱਪਾਂ, ਕੁਝ ਨਹੀਂ ਹੁੰਦਾ ਇਸਨੂੰ। ਬੱਸ ਖੇਡਣ ਦੇ ਇਹਨੂੰ, ਬੇਫ਼ਿਕਰੀਆਂ ਖੇਡਾਂ।" ਬੇਬੇ ਨੇ ਫੋਨ ਕਰ ਹਰਦੀਪ ਭੈਣ ਨੂੰ ਵੀ ਬੁਲਾ ਲਿਆ। ਘਰ ਵਿੱਚ ਵਿਆਹ ਜਿੰਨੀ ਰੌਣਕ ਹੋ ਗਈ। ਬਾਪੂ ਜੋ ਮੰਜੇ ਨਾਲ ਲੱਗਿਆ ਪਿਆ ਸੀ, ਗੁਰਨੂਰ ਦੇ ਅੱਗੇ-ਪਿੱਛੇ ਫਿਰਦਾ। ਕਦੋਂ ਦਿਨ ਚੜ੍ਹਦਾ, ਕਦੋਂ ਛਿਪਦਾ, ਪਤਾ ਹੀ ਨਾ ਲੱਗਦਾ। ਰਾਤੀਂ ਸੌਣ ਵੇਲੇ ਵਿਹੜੇ ਵਿੱਚ ਸਟੈਂਡ ਵਾਲਾ ਪੱਖਾ ਲਾ ਕੇ ਲੈਣਾਂ ਬੰਨ੍ਹ ਕੇ ਮੰਜੇ ਡਾਹ ਲੈਣੇ ਤੇ ਜਿਵੇਂ ਮੇਰਾ ਬਚਪਨ ਵਾਪਸ ਆ ਜਾਂਦਾ। ਗੁਰਨੂਰ ਤਾਰਿਆਂ ਦੀ ਵੇਖ-ਵੇਖ ਗਦਗਦ ਹੋ ਉੱਠਦਾ, "ਪਾਪਾ, ਇੰਨੇ ਨੇੜੇ ਤਾਰੇ ਪਹਿਲਾਂ ਕਿਉਂ ਕਦੇ ਨਹੀਂ ਵੇਖੇ? ਕੀ ਸ਼ਹਿਰ ਵਿੱਚ ਇਹੋ ਜਿਹੇ ਤਾਰੇ ਨਹੀਂ ਹੁੰਦੇ?" ਮੈਂ ਉਹਦੀਆਂ ਭੋਲੀਆਂ ਗੱਲਾਂ 'ਤੇ ਹੱਸ ਪੈਂਦਾ, "ਪੁੱਤ, ਤਾਰੇ ਤਾਂ ਉਹੀ ਹੁੰਦੇ ਨੇ, ਪਰ ਉਹਨਾਂ ਨੂੰ ਇੰਨੀ ਨੀਝ ਨਾਲ ਤੱਕਣ ਦਾ ਟਾਈਮ ਨਹੀਂ ਹੁੰਦਾ ਸਾਡੇ ਕੋਲ। ਦਿਨ ਰਝੇਵਿਆਂ ਵਿੱਚ ਲੰਘ ਜਾਂਦਾ ਤੇ ਰਾਤ ਏਸੀ ਵਿੱਚ ਵੜ ਕੇ ਪੈ ਜਾਈਦਾ।"
ਇਹ ਰਾਤਿਆਂ ਦੀ ਤਾਰ ਤਾਰਿਆਂ ਲੱਦੀ ਰਾਤ ਵੇਖੇ ਕੌਣ? ਦਲਜੀਤ ਹਰ ਰੋਜ਼ ਰਾਤੀਂ ਗੁਰਨੂਰ ਨੂੰ ਫੋਨ ਕਰਦੀ, ਕਹਿੰਦੀ, "ਪੁੱਤ, ਮੇਰਾ ਦਿਲ ਨਹੀਂ ਲੱਗਦਾ ਤੇਰੇ ਬਿਨਾਂ, ਤੂੰ ਵਾਪਸ ਆ ਜਾ।" ਪਰ ਗੁਰਨੂਰ ਇੱਕੋ ਗੱਲ 'ਤੇ ਕਹਿੰਦਾ, "ਮੰਮਾ, ਮੇਰਾ ਤਾਂ ਬੜਾ ਦਿਲ ਲੱਗਦਾ ਹੈ। ਤੁਸੀਂ ਵੀ ਆ ਜਾਓ ਨਾ ਮੰਮਾ, ਪਲੀਜ਼।" ਦਲਜੀਤ ਪਤਾ ਨਹੀਂ ਕਿੰਨੀਆਂ ਕੁ ਹਦਾਇਤਾਂ ਗੁਰਨੂਰ ਨੂੰ ਦਿੰਦੀ ਕਿ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਵਗੈਰਾ ਵਗੈਰਾ। ਦਿਨ ਵੇਲੇ ਬੇਸ਼ੱਕ ਗੁਰਨੂਰ ਖੇਡਣ ਵਿੱਚ ਮਸਤ ਰਹਿੰਦਾ, ਪਰ ਰਾਤੀਂ ਸੌਣ ਵੇਲੇ ਮਾਂ ਨੂੰ ਚੇਤੇ ਕਰ ਮੂੰਹ ਛੋਟਾ ਜਿਹਾ ਕਰ ਲੈਂਦਾ। ਬੇਬੇ ਤੋਂ ਇਹ ਸਹਿਣ ਨਹੀਂ ਸੀ ਹੋ ਰਿਹਾ। ਉਹ ਤੜਫਦੀ ਅਤੇ ਮੈਨੂੰ ਕਹਿੰਦੀ, "ਅੱਗ ਲੱਗੇ ਇਹੋ ਜਿਹੀ ਕਮਾਈ ਨੂੰ। ਤੂੰ ਕਹਿ ਕਿ ਬਹੂ ਨੂੰ ਬੇਸ਼ੱਕ ਛੁੱਟੀਆਂ ਹੋਈਆਂ ਨਾ ਹੋਈਆਂ, ਉਹ ਪਿੰਡ ਆ ਜਾਵੇ। ਮੇਰੇ ਤੋਂ ਨਹੀਂ ਜਵਾਕ ਮਸੋਸਿਆ ਜਿਹਾ ਮੂੰਹ ਦੇਖਿਆ ਜਾਂਦਾ।" ਬੇਬੇ ਦੀਆਂ ਗੱਲਾਂ ਸੁਣ ਕੇ ਇਹ ਕਹਿ ਕੇ ਟਾਲ ਦਿੱਤਾ ਕਿ ਬੱਸ ਇੱਕ ਦੋ ਦਿਨਾਂ ਦੀ ਗੱਲ ਐ ਬੀਬੀ, ਆ ਜਾਏਗੀ ਦਲਜੀਤ ਵੀ ਛੇਤੀ ਪਿੰਡ। ਇੱਕ ਦਿਨ ਸ਼ਾਮੀਂ ਦਲਜੀਤ ਨੇ ਗੁਰਨੂਰ ਨੂੰ ਫੋਨ ਕੀਤਾ ਤਾਂ ਬੇਬੇ ਨੇ ਫੋਨ ਫੜ ਲਿਆ। ਬੇਬੇ ਲੱਗੀ ਮਾਂ ਵਾਲੀਆਂ ਨਸੀਹਤਾਂ ਝਾੜਨ, "ਧੀਏ, ਤੂੰ ਛੇਤੀ ਪਿੰਡ ਆ ਜਾ। ਤੇਰੇ ਬਿਨਾਂ ਇਸ ਜਵਾਕ ਦਾ ਮੂੰਹ ਛੋਟਾ ਜਿਹਾ ਨਿਕਲ ਆਇਆ ਹੈ। ਬੇਸ਼ੱਕ ਮੈਂ ਪੂਰੀ ਵਾਹ ਲਾ ਤੀ ਕਿ ਇਸ ਨੂੰ ਮਾਂ ਦੀ ਯਾਦ ਨਾ ਆਵੇ, ਪਰ ਮਾਂ ਤਾਂ ਮਾਂ ਹੀ ਹੁੰਦੀ ਐ। ਮੈਨੂੰ ਪਤਾ ਨੀਂਦ ਤਾਂ ਤੈਨੂੰ ਵੀ ਨਹੀਂ ਆਉਂਦੀ ਹੋਣੀ। ਮਾਂ ਦਾ ਦਿਲ ਬੜਾ ਨਾਜ਼ੁਕ ਹੁੰਦਾ ਹੈ। ਮਾਂ ਦੇ ਹਿੱਸੇ ਬੱਚਿਆਂ ਦੀ ਫਿਕਰ ਉਸ ਤੋਂ ਦਿਨ ਤੋਂ ਹੀ ਸ਼ੁਰੂ ਹੋ ਜਾਂਦੀ ਹੈ, ਜਿਸ ਦਿਨ ਤੋਂ ਬੱਚਾ ਮਾਂ ਦੀ ਕੁੱਖ ਵਿੱਚ ਆਪਣੀ ਹੋਂਦ ਬਣਾਉਂਦਾ ਹੈ। ਮਾਂ ਤੈਨੂੰ ਮੈਂ ਤੈਨੂੰ ਆਪ ਬੀਤੀ ਹੀ ਦੱਸ ਦਿੰਨੀ ਹਾਂ। ਤੈਨੂੰ ਪਤਾ ਹੈ, ਜਿਸ ਦਿਨ ਦਾ ਦੀਪ ਸ਼ਹਿਰ ਗਿਆ ਸੀ, ਮੈਂ ਵੀ ਇੱਕ ਦਿਨ ਵੀ ਰੱਜ ਕੇ ਨਹੀਂ ਸੁੱਤੀ। ਬੇਸ਼ੱਕ ਤੁਸੀਂ ਰੁਝੇਵਿਆਂ ਵਿੱਚ ਰੁੱਝੇ ਰਹੇ, ਪਰ ਮੇਰੀ ਹਰ ਵੇਲੇ ਸੁਰਤ ਤੁਹਾਡੇ ਵਿੱਚ ਹੀ ਰਹਿੰਦੀ।" ਮਾਂ ਨੇ ਅੱਖਾਂ ਭਰ ਲਈਆਂ। "ਤੈਨੂੰ ਪਤਾ ਧੀਏ, ਤੁਹਾਡੀ ਵਾਪਸੀ ਨਾਲ ਤਾਂ ਅਸੀਂ ਜਿਵੇਂ ਮੋਏ ਜਿਉਂ ਪਏ ਹੋਈਏ। ਛੱਡ ਧੰਦਿਆਂ ਨੂੰ, ਘਰ ਆ ਜਾ ਮੇਰੀ ਧੀ। ਤੇਰੇ ਬਿਨਾਂ ਇਹ ਘਰ ਅਜੇ ਵੀ ਮੈਨੂੰ ਸੁੰਨਾ-ਸੁੰਨਾ ਜਿਹਾ ਲੱਗਦਾ ਹੈ। ਘਰ ਤਾਂ ਜੀਅ ਨਾਲ ਹੀ ਬਣਦਾ, ਨਹੀਂ ਤਾਂ ਇਸ ਵਿੱਚ ਜਿਉਂਦੀਆਂ ਰੂਹਾਂ ਵੀ ਭਟਕਦੀਆਂ ਸੀ।" ਬੇਬੇ ਨੇ ਹੰਝੂ ਸਾਫ਼ ਕੀਤੇ। "ਜੇਕਰ ਤੈਨੂੰ ਛੁੱਟੀਆਂ ਅਜੇ ਨਹੀਂ ਹੋਈਆਂ ਤਾਂ ਮੈਂ ਦੀਪ ਨੂੰ ਕਹਿਨੀ ਆਂ ਕਿ ਸਵੇਰੇ ਗੁਰਨੂਰ ਨੂੰ ਨਾਲ ਲੈ ਕੇ ਤੇਰੇ ਕੋਲ ਆ ਜਾਵੇ। ਪਈ ਜਿਸ ਦਿਨ ਤੱਕ ਤੈਨੂੰ ਛੁੱਟੀਆਂ ਹੋਣਗੀਆਂ, ਤੁਸੀਂ ਉਸ ਦਿਨ ਵਾਪਸ ਆ ਜਾਇਓ। ਮੇਰੇ ਤੋਂ ਜਵਾਕ ਦਾ ਮਾਂ ਤੋਂ ਬਿਨਾਂ ਇਹ ਤਰਸਾਓ ਨਹੀਂ ਦੇਖਿਆ ਜਾਂਦਾ।" ਕਦੇ ਰੋਂਦੀ, ਕਦੇ ਝੂਠਾ ਜਿਹਾ ਮੁਸਕਰਾਉਂਦੀ ਮੇਰੀ ਮਾਂ ਇੱਕੋ ਸਾਹੇ ਕਿੰਨਾ ਹੀ ਕੁਝ ਬਿਆਨ ਕਰ ਗਈ, ਜੋ ਉਸਨੇ ਅੱਜ ਤੱਕ ਕਦੇ ਨਹੀਂ ਦੱਸਿਆ। ਮੇਰੀ ਭੋਲੀ ਮਾਂ ਅਸਲੀਅਤ ਤੋਂ ਅਣਜਾਣ ਸੀ, ਪਰ ਜੇ ਮੈਂ ਉਸਨੂੰ ਅਸਲੀਅਤ ਦੱਸ ਦਿੰਦਾ ਤਾਂ ਉਸਨੇ ਆਪਣੇ ਸਾਰੇ ਚਾਵਾਂ ਨੂੰ ਦਬਾ ਕੇ ਮੈਨੂੰ ਸ਼ਹਿਰ ਵਾਪਸ ਭੇਜ ਦੇਣਾ ਸੀ। ਮਜਬੂਰੀ ਵੱਸ ਮੈਂ ਚੁੱਪ ਹੀ ਸੀ। ਅੱਜ ਸਵੇਰੇ ਮੈਂ ਉੱਠਿਆ, ਆਹ ਕੀ? ਮਾਂ ਕੋਲ ਚੁੱਲ੍ਹੇ ਲਾਗੇ ਕੌਣ ਬੈਠਾ ਸੀ? ਮੇਰੇ ਦੇਖਦਿਆਂ ਦੇਖਦਿਆਂ ਮਾਂ ਨੇ ਪੰਜੀਰੀ ਦੀ ਕੌਲੀ ਭਰ ਕੇ ਉਸ ਅੱਗੇ ਕਰ ਦਿੱਤੀ ਅਤੇ ਨਾਲ ਹੀ ਦੁੱਧ ਲੈ ਆਈ। ਇਹ ਕੌਣ ਸੀ ਜਿਸ ਦੀ ਮਾਂ ਇੰਨੀ ਖਾਤਰਦਾਰੀ ਕਰ ਰਹੀ ਸੀ ਕਿ ਮੇਰੀ ਚਾਹ ਦਾ ਚੇਤਾ ਵੀ ਭੁੱਲ ਗਿਆ ਉਸਨੂੰ? ਮੈਂ ਨੇੜੇ ਆ ਗਿਆ ਤਾਂ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਇਹ ਸੀ ਦਲਜੀਤ। ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਹਾਂ, ਮੈਂ। ਮੈਨੂੰ ਵੇਖ। ਦਲਜੀਤ ਉੱਠ ਖੜ੍ਹੀ ਹੋਈ। ਮਾਂ ਮੇਰੇ ਲਈ ਚਾਹ ਲੈਣ ਲਈ ਅੰਦਰ ਚਲੀ ਗਈ। ਦੀਪ, ਮੈਂ ਗਲਤ ਸੀ ਤੇ ਤੂੰ ਸਹੀ। ਮੈਂ ਦਸ ਦਿਨ ਆਪਣੇ ਬੱਚੇ ਤੋਂ ਦੂਰ ਹੋ ਕੇ ਦਰਦ ਮਹਿਸੂਸ ਕੀਤਾ, ਮੈਂ ਬਿਆਨ ਨਹੀਂ ਕਰ ਸਕਦੀ। ਪਰ ਉਸ ਮਾਂ ਦਾ ਕੀ ਜਿਸ ਦਾ ਪੁੱਤ ਦਸ ਵਰ੍ਹੇ ਤੋਂ ਉਸ ਤੋਂ ਦੂਰ ਰਹਿ ਰਿਹਾ ਸੀ। ਮੈਂ ਇੰਨੀ ਵੀ ਨਿਰਦਈ ਨਹੀਂ ਕਿ ਇੱਕ ਮਾਂ ਦਾ ਦਰਦ ਸਮਝ ਨਾ ਸਕਾਂ। ਇਹ ਗੱਲ ਵੱਖਰੀ ਹੈ ਕਿ ਮੈਨੂੰ ਅਹਿਸਾਸ ਦੇਰ ਨਾਲ ਹੋਇਆ ਹੈ ਕਿ ਮੈਂ ਗਲਤ ਹਾਂ। ਮੈਨੂੰ ਮਾਫ਼ ਕਰ ਦਿਓ। ਦਲਜੀਤ ਨੇ ਮਾਫ਼ੀ ਲਈ ਆਪਣੇ ਦੋਵੇਂ ਹੱਥ ਜੋੜੇ। ਮੈਂ ਦਲਜੀਤ ਦੇ ਹੱਥ ਫੜੇ ਤੇ ਘੁੱਟੇ। ਸਾਡੇ ਦੋਵਾਂ ਦੀਆਂ ਅੱਖਾਂ ਵਿੱਚ ਇੱਕੋ ਗੱਲ ਦੀ ਸਹਿਮਤੀ ਵਿੱਚ ਖੁਸ਼ੀ ਦੇ ਹੰਝੂ ਵਹਿ ਤੁਰੇ। ਮਾਂ ਨੇ ਸਾਡੇ ਦੋਹਾਂ ਦੇ ਸਿਰ ਤੇ ਮਿਰਚਾਂ ਵਾਰ ਕੇ ਚੁੱਲ੍ਹੇ ਵਿੱਚ ਪਾਈਆਂ। ਮਾਂ ਦਾ ਇਹ ਭੋਲਾਪਣ ਵੇਖ ਕੇ ਸਾਡਾ ਹਾਸਾ ਆ ਗਿਆ। ਅਸੀਂ ਦੋਹਾਂ ਨੇ ਇਹ ਖੁਸ਼ੀ ਦੇ ਹੰਝੂ ਸਾਫ਼ ਕੀਤੇ ਤੇ ਮਾਂ ਦੇ ਗਲੇ ਲੱਗ ਗਏ। ਸਾਨੂੰ ਦੋਵਾਂ ਨੂੰ ਘੁੱਟ ਕਲੇਜੇ ਨਾਲ ਲਾ ਮੇਰੀ ਮਾਂ ਕਿੰਨੀਆਂ ਹੀ ਦੇਰ ਅਸੀਸਾਂ ਦਿੰਦੀ ਰਹੀ। ਇਹ ਕਹਾਣੀ ਭਿੰਦਰ ਕੌਰ ਦੀ ਰਚਨਾ ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।